ਬਾਈ ਕਹਿੰਦੇ ਮੰਡੀ 'ਚ ਲਿਜਾ ਕੇ ਡਰੋਨ ਦੇ ਨਾਲ ਵੀ 911 ਲਿਖਿਆ ਸੀ ਅੱਜ।
911 ਦਾ ਇੰਜਨ ਸੈੱਟ ਨਹੀਂ ਹੁੰਦਾਗਾ। ਜਿਹੜੇ ਆਪਦੇ ਆਪ ਨੂੰ ਵੱਡੇ ਥਾਪੀਆਂ ਮਾਰਦੇ ਨੇਗੇ, ਸਵਾਦ ਤਾਂ ਫੇਰ ਹੈ ਮੂਹਰਲੀ ਹੁੱਕ ਤੋਂ ਲੈ ਕੇ ਮਗਰਲੀ ਹੁੱਕ ਤੱਕ ਬੰਨੋ।
ਹਾਂ।
ਮੈਂ ਕਹਿੰਦਾ ਮੇਰਾ ਇੰਜਨ ਬੰਨਿਆ ਹੋਵੇ, ਠੀਕ ਆ, ਮੈਂ ਰੱਬ ਤੋਂ ਡਰ ਕੇ ਕਹਿੰਦਾ ਗਾ 15 ਸਾਲ ਜੇ tractor ਤੁਹਾਡਾ ਟਾਇਪਟਾਂ ਵੀ ਕਰਨੀਆਂ ਪੈ ਗਈਆਂ ਤਾਂ ਕਹਿ ਦਿਓ।
ਹੂੰ
ਲਾ ਟਾਇਰ ਟੱਪਾ ਨਵਾਂ ਚਾੜੋ, ਬੈਟਰੀਆਂ ਸੈਂਟਰੀਆਂ ਸਾਰਾ ਕੁਝ ਕਰਕੇ ਫਿਰ ਥਾਪੀਆਂ ਮਾਰ ਕੇ ਦਿਖਾਓ ਮੇਰੇ ਮੁਕਾਬਲੇ 'ਚ, ਸਵਾਦ ਤਾਂ ਫੇਰ ਹੈ।
ਹੂੰ ਫੇਰ ਆਊਗਾ।
ਆਹ ਦੇਖੋ, ਆਹ ਸਾਹਮਣੇ ਜੈਕ ਲੱਗਿਆ ਦੀ ਨਾ, ਇਹ ਜੈਕ ਲਾ ਦਿੰਨੇ ਆਪਾਂ।
ਆਹ ਜੈਕ ਲਾਤਾ। ਹਾਂ, ਇਹ ਹੁਣ ਗੇਅਰ ਇਦਾਂ ਜਿਵੇਂ ਆਮ ਨਵੇਂ ਟਰੈਕਟਰਾਂ ਦੇ ਹੁੰਦਾ ਸਾਈਡ ਦੇ ਉੱਤੇ ਗੇਅਰ, ਉਹ ਚੀਜ਼ ਕਰਤੀ ਆ ਲੀਵਰ ਉਵੇਂ ਕਰਕੇ।
ਮਨ ਨੇ ਇਹ ਕਿਹਾ ਹੈਗਾ ਵੀ ਏਜੰਟੇ ਜਿੰਨਾ ਚਿਰ ਤੂੰ ਕਰਨਾ ਤਾਂ ਠੋਕ ਕੇ ਕੰਮ ਕਰ, ਨਹੀਂ ਕੰਮ ਨੂੰ ਛੱਡ ਦੀ।
ਛੱਡ ਦੇ। ਅੱਜ 911 ਹੀ 911 ਇਕੱਠੇ ਕਰੇ ਹੋਏ ਨੇ, ਕਿਉਂਕਿ ਧਨੌਲੇ ਵਾਲੇ ਇਹ ਬੰਦੇ ਇਕੱਲੇ 911 ਦੇ ਡਾਕਟਰ ਨੇਗੇ ਤੇ HMT ਦੇ ਨਾਲ ਕਹਿ ਦਈਏ ਵੀ ਬਹੁਤ ਜ਼ਿਆਦਾ ਮੋਹ ਪ੍ਰੇਮ ਆ ਬਾਈਆਂ ਦਾ। ਤੇ ਗੁਰੂ ਨਾਨਕ tractor ਵਰਕਸ਼ਾਪ, ਇਹਨਾਂ ਦੀ ਇੱਕ ਵਾਰੀ ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀਗੀ ਬਾਈਆਂ ਦੀ। ਇੱਕ ਵਾਰ ਤਾਂ ਜਦੋਂ ਹਾਈ ਲੋ ਮੀਡੀਅਮ ਵਾਲਾ ਟ੍ਰੈਂਡ ਜਿਹਾ ਚੱਲਿਆ ਉਦੋਂ, ਤੇ ਇੱਕ John Deere ਦਾ ਜਦੋਂ ਆਪਾਂ ਕੰਮ ਕੀਤਾ ਸੀਗਾ ਆਪਣੇ ਨਾਲ ਦਾ 5038 ਦਾ, ਉਹ ਵੀਡੀਓ ਆਪਾਂ ਪਾਈ ਸੀਗੀ ਉਸ ਦਿਨ। ਤੇ ਮੇਨ ਆਪਾਂ ਕਹਿ ਦਈਏ ਵੀ ਬਾਈ ਹੋਰਾਂ ਦਾ ਜਿਹੜਾ ਕੰਮ ਆਗਾ ਉਹ ਇਕੱਲਾ ਇਹ 911 ਦਾ ਕੰਮ ਕਰਕੇ ਖੁਸ਼ ਨੇਗੇ। HMT ਦੇ ਕੰਮ ਦੇ ਵਿੱਚ ਆਪਾਂ ਕਹਿ ਦਈਏ ਵੀ ਕੁਛ ਮਰਜ਼ੀ ਬਾਈ ਹੋਰਾਂ ਤੋਂ ਕਰਵਾ ਲੇ। ਠੀਕ ਹੈ, ਆ ਜਾਓ ਬਾਕੀ ਥੋੜੀ ਗੱਲਬਾਤ ਕਰਵਾਉਣੇ ਆ। ਆ ਜਾਓ ਮਿੱਤਰੋ। ਹੁਣ ਅੱਜ ਇਕੱਠੇ ਇੰਨੇ tractor ਕਰੇ ਨੇ, ਕੀ ਕਾਰਨ ਹੈ?
tractor ਦਾ ਕਾਰਨ ਇਕੱਠਿਆਂ ਦਾ ਇਹ ਹੈਗਾ, ਪਹਿਲਾ ਕਾਰਨ ਤਾਂ ਇਹ ਹੈਗਾ ਵੀ ਆਪਣੇ ਕੋਲ ਜਿਹੜੇ tractor ਆਏ ਨੇ ਇਹ ਕੰਮ ਵਾਲੀ ਨੇਗੇ।
ਹਾਂ, ਠੀਕ ਹੈ,
ਜਿਹੜੇ ਜ਼ਿਆਦਾ tractor ਸੀਗੇ ਆਪਣੇ ਲੋਕਲ ਉਹ ਤਾਂ ਗਏ ਬਾਗ ਹੁਣ।
ਠੀਕ ਹੈ, ਉਹ ਚਲੇ ਗਏ।
ਤੇ ਮੇਨ ਕਾਰਨ ਇਹਦਾ ਇਹੀ ਹੈ ਵੀ ਜਿਹੜੇ ਅੱਜ ਕੱਲ੍ਹ ਦੀ ਮੰਡੀਰ ਆ, ਮੰਡੀਰ ਨਹੀਂ ਕਹਿੰਦੇ, ਚਲੋ ਆਪਾਂ ਨੌਜਵਾਨੀ ਪੀੜ੍ਹੀ, ਠੀਕ ਆ, ਉਹ ਨਸ਼ਿਆਂ ਵੱਲ ਜਾਈ ਜਾਂਦੀ ਹੈਗੀ ਜਾਂ ਨਵੇਂ ਟਰੈਕਟਰਾਂ ਕੰਨੀ ਜਾਈ ਜਾਂਦੀ ਹੈਗੀ, ਆਪਦੇ ਮਾਂ ਪਿਓ ਨੂੰ ਗਲ 'ਚ ਅੰਗੂਠਾ ਦਿੰਦੀ ਹੈਗੀ।
ਹੂੰ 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 ਜਾਈ ਜਾਂਦੀ ਹੈ। ਹਾਂ।
ਉਹਨਾਂ ਨੂੰ ਅਸੀਂ ਇਹ ਮੈਸੇਜ ਦਿੱਤਾ ਗਾ ਵੀ ਜਿਹੜਾ ਇਹਨਾਂ ਸਾਰੇ ਟਰੈਕਟਰਾਂ ਦਾ ਸਰਦਾਰ ਹੈ tractor 911, ਉਹ ਪੰਜਾਬ ਦੇ ਵਿੱਚ ਬਹੁਤ ਹੈਗਾ।
ਹੂੰ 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 ਬਹੁਤ ਹੈਗਾ। ਹਾਂ,
ਪੰਜਾਬ ਸਾਡਾ ਆਪਣੇ ਕੋਲ ਯੂਪੀ ਤੋਂ ਵੀ tractor ਆਇਆ ਖੜਾ ਗਾ।
ਅੱਛਾ।
ਅਸੀਂ ਮੇਨ ਕਾਰਨ ਇਹੀ ਹੈ ਵੀ ਅਸੀਂ ਨੌਜਵਾਨੀ ਪੀੜ੍ਹੀ ਨੂੰ ਕਹਿਣਾ ਚਾਹੁੰਦੇ ਹੈਗੇ ਵੀ ਧਨੌਲੇ ਦੇ ਵਿੱਚ 911 ਦੇ ਮਾਹਰ ਬੈਠੇ ਨੇਗੇ।
ਹੂੰ
ਤੁਹਾਡੇ ਕੰਮ ਲਈ ਤੁਸੀਂ ਬ੍ਰੇਕਾਂ ਤੋਂ ਨਾ ਡਰੋ, ਤੁਸੀਂ ਕਲੱਚ ਤੋਂ ਨਾ ਡਰੋ, ਤੁਸੀਂ ਇੰਜਣ ਤੋਂ ਨਾ ਡਰੋ।
ਹੂੰ ਹੂੰ ਠੀਕ ਹੈ।
ਮੇਨ ਕੰਮ ਲੋਕਾਂ ਦਾ ਕੀ ਹਾਲ ਆ, ਕਹਿੰਦਾ ਵੀ ਜੇ ਇੰਜਣ ਕਰਾ ਲਿਆ 911 ਦਾ ਇੰਜਣ ਸੈੱਟ ਨਹੀਂ ਹੁੰਦਾ ਗਾ।
ਹਾਂ।
ਮੈਂ ਕਹਿੰਦਾ ਮੇਰਾ ਇੰਜਣ ਬੰਨਿਆ ਹੋਵੇ, ਠੀਕ ਆ, ਮੈਂ ਰੱਬ ਤੋਂ ਡਰ ਕੇ ਕਹਿੰਦਾ ਗਾ 15 ਸਾਲ ਜੇ tractor ਤੁਹਾਡਾ ਟਾਇਪਟਾਂ ਵੀ ਕਰਨੀਆਂ ਪੈ ਗਈਆਂ ਤਾਂ ਕਹਿ ਦਿਓ।
ਹੂੰ ਅੱਛਾ, ਇੰਨੀ ਪੱਕੀ ਗੱਲ ਹੈ।
15 ਸਾਲ, ਹਾਂ, ਇੰਨੀ ਪੱਕੀ ਗੱਲ ਹੈਗੀ।
ਤੇ ਜਿਹੜੀ ਹੁਣ ਇਹਨੂੰ ਬ੍ਰੇਕਾਂ ਵਗੈਰਾ ਦੀ ਇੱਕ ਦੋ ਬਿਮਾਰੀਆਂ ਹੁੰਦੀਆਂ ਨੇਗੀਆਂ, ਉਹਦਾ ਕੀ ਹੱਲ ਹੈ ਹੁਣ ਆਪਣੇ ਕੋਲੇ?
ਆਪਾਂ ਡਿਸਕ ਬ੍ਰੇਕ ਕਰਨ ਲੱਗ ਗਏ ਜੀ। ਜੇ ਤੁਹਾਡੇ ਕੈਮਰਾ ਬਾਹਰੇ ਜਾਂਦਾ ਬਸ ਤੁਹਾਨੂੰ ਨਾਲ ਦਿਖਾਣੇ, ਡਿਸਕ ਬ੍ਰੇਕ ਕਰਨ ਲੱਗ ਗਏ ਆਪਾਂ।
ਅੱਛਾ ਅੱਛਾ।
ਡਿਸਕ ਬ੍ਰੇਕਾਂ ਦੇ ਵਿੱਚ ਜਾਣੀ ਕਿ ਵੀ ਡਿਸਕ ਬ੍ਰੇਕਾਂ ਵਿੱਚ ਬ੍ਰੇਕ ਵਾਲਾ ਦੂਜਾ ਤੇਲ ਪਾਉਣ ਲੱਗੇ, ਬਿੱਟ ਬ੍ਰੇਕ ਆ, ਬਿੱਟ ਬ੍ਰੇਕ ਜਿਹੜੇ ਅੱਜ 15 ਲੱਖ ਵਾਲਿਆਂ ਦੇ ਵਿੱਚ ਆਉਂਦੀਆਂ ਨੇ।
ਜਿਵੇਂ ਨਵੇਂ ਟਰੈਕਟਰਾਂ 'ਚ ਆਉਂਦੇ ਨੇ ਅੱਜ ਕੱਲ੍ਹ। ਹਾਂ, ਬੈਲਟ ਬ੍ਰੇਕ, ਹਾਂ, ਤੇਲ ਦੇ ਵਿੱਚ ਡੁੱਬੀਆਂ ਹੋਈਆਂ ਬ੍ਰੇਕਾਂ। ਹਾਂ ਹਾਂ
ਹਾਂ, ਤੇ ਉਦੋਂ ਬਾਅਦ ਆਪਾਂ ਆਹ ਜਿਹੜੀ ਲਿਫਟ ਕਪੈਸਿਟੀ ਦਾ ਕੰਮ ਸੀਗਾ, ਲਿਫਟ ਦਾ ਆਪਾਂ ਲਿਫਟ ਦਾ ਫੁੱਲ ਕੰਮ ਕਰਕੇ ਉਦੋਂ ਬਾਅਦ ਵੀ ਜੇ ਕੋਈ ਬੰਦਾ ਵਹਿਮ ਕਰੇ ਵੀ ਵਜਨ ਘੱਟ ਚੱਕੂਗਾ ਇਹ ਜਾਂ ਪੰਪ ਛੇਤੀ ਮਾਰੂ, ਉਹਨੂੰ ਆਪਾਂ ਜੈਕ ਲਾ ਦਿੰਦੇ ਹੈਗੇ।
ਹਾਂ, ਅੱਛਾ, ਘੱਟ ਚੱਕੂਗਾ। ਹਾਂ, ਅੱਛਾ,
ਆਹ ਦੇਖ ਸਕਦੇ ਹੋ, ਤੁਹਾਨੂੰ ਮੈਂ ਇੱਕ ਮਿੰਟ ਕੱਢ ਕੇ ਦਿਖਾਉਣਾ,
ਹਾਂ, ਜੈਕ ਲੱਗਿਆ ਹੋਇਆ ਪਾਸੇ ਤੇ।
ਇੱਕ ਮਿੰਟ, ਵੀਡੀਓ ਕਲੀਅਰ ਆ ਜੂਗੀ ਤੁਹਾਡੀ।
ਓਕੇ, ਹਾਂ, ਜੈਕ ਲਾਤਾ।
ਇਹ ਆਹ ਦੇਖੋ, ਆਹ ਸਾਹਮਣੇ ਜੈਕ ਲੱਗਿਆ ਸੀ ਨਾ, ਇਹ ਜੈਕ ਲਾ ਦਿੰਨੇ ਆਪਾਂ।
ਹਾਂ,
ਜੈਕ ਵੀ ਤੁਸੀਂ ਐਂ ਦੇਖੋ ਵੀ ਕਿਹੋ ਜਿਹਾ ਕੁਆਲਿਟੀ ਦਾ ਗਾ।
ਪੱਕਾ ਕੰਮ ਹੋ ਗਿਆ ਜਾਣੀ।
ਹਾਂ, ਤੇਲ ਖਰਾਬ ਹੋਣ ਤੋਂ ਵਾਲਾ ਕਹਿੰਦਾ ਟਰਾਲੀ ਨੇ ਤੇਲ ਖਰਾਬ ਕਰ ਦਿੰਦੀ ਆ, ਉਹ ਤੋਂ ਆਪਾਂ ਸਾਈਡ ਤੇ ਪੰਪ ਕੱਢਤਾ ਧੁਰ ਤੱਕ ਸਪਲਾਈ।
ਓਕੇ,
ਹਾਂ, ਆਹ ਦੇਤਾ ਡਿਲੀਵਰ, ਆਹ ਦੇਖੋ, ਆਹ ਅੱਡ ਹੀ ਦੇਤਾ,
ਜਾਣੀ ਹਾਈਡ੍ਰੋਲਿਕ ਵਾਲਾ ਤੇਲ ਇੱਕ ਟੈਂਕੀ ਲਾ ਕੇ ਅੱਡ ਹੀ ਕਰਤਾ, ਕੰਮ ਹੀ ਨਿਬੇੜਤਾ।
ਅੱਡ ਹੀ ਕਰਤਾ ਧੁਰ ਤੱਕ, ਨਵੇੜ ਹੀ ਦਿੱਤਾ ਕੰਮ।
ਤੇ ਇਹਦੇ ਵਿੱਚ ਹੁਣ ਡਿਸਕਾਂ ਵਾਲੀਆਂ ਬ੍ਰੇਕਾਂ ਨੇ ਤੇਲ 'ਚ ਡੁੱਬੀਆਂ।
ਇਹ ਵੀ ਡਿਸਕ ਬ੍ਰੇਕ ਆ ਜੀ, ਤੇ ਉਹ ਪਰਲੇ ਪਾਸੇ ਖੜਾ ਜਿਹੜਾ ਉਹ ਵੀ ਡਿਸਕ ਬ੍ਰੇਕ ਆ।
ਹਾਂ, ਉਹ ਵੀ ਡਿਸਕ ਬ੍ਰੇਕ ਹੈ।
ਠੀਕ ਆ, ਆ ਜਾਓ। ਤੇ ਨਾਲ ਇਹ tractor ਨੇ ਜਿਹੜੇ ਕਲੱਚ ਜਿਹੜਾ IPTO clutch, ਆਹ ਡਿਸਕ ਬ੍ਰੇਕ ਹੋਣ ਖਾਤਰ ਆਇਆ ਹੋਇਆ ਆਪਣੇ ਕੋਲ, ਇਹ ਕਰਤੇ।
ਹਾਂ, ਇੰਡੀਪੈਂਡੈਂਟ ਪੀਟੀਓ ਵੀ ਕਰਤੀ।
ਹਾਂ, ਇਹ ਡਿਸਕ ਵਾਲੇ ਇਹ ਹੋਏ ਨੇ, ਇਹਦੇ ਇਕੱਲੇ ਪੈਡਲ ਰਹਿੰਦੇ ਆ ਤਾਂ ਚੱਕਣ ਵਾਲੇ, ਇਹ ਚੱਲੀ ਜਾਂਦਾ ਕੰਮ ਇਹਨਾਂ ਦਾ।
ਓਕੇ, ਅੱਛਾ, ਓਕੇ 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 ਓਕੇ।
ਆਹ tractor ਆਇਆਗਾ।
ਤੇ ਜਿਹੜਾ ਪੀਟੀਓ ਹੈਗੀ, ਇੰਡੀਪੈਂਡੈਂਟ ਪੀਟੀਓ ਦੀ ਗੱਲ ਕੀਤੀ ਆ, ਆਈਪੀਟੀਓ ਦੀ, ਉਹ ਹੁਣ ਪੀਟੀਓ ਦਾ ਕਲੱਚ ਵੀ ਅੱਡ ਹੀ ਹੋ ਗਿਆ, ਸਾਰਾ ਸਿਸਟਮ ਹੀ ਅੱਡ ਹੋ ਗਿਆ।
ਹਾਂਜੀ ਹਾਂ, ਅੱਡ ਹੀ ਕਰਤਾ ਸਿਸਟਮ ਸਾਰਾ।
ਓਕੇ, ਜਿਹੜੀਆਂ ਚੀਜ਼ਾਂ ਆਪਾਂ ਕਹਦੇ ਵੀ ਅੱਜ 15 ਲੱਖ ਵਾਲੇ tractor 'ਚ ਆ ਰਹੀਆਂ ਨੇ ਨਵੇਂ ਦੇ ਵਿੱਚ, ਉਹ ਚੀਜ਼ਾਂ ਤੁਸੀਂ ਇਹਨਾਂ ਟਰੈਕਟਰਾਂ ਦੇ ਵਿੱਚ ਲਾ ਦਿੰਦੇ ਹੋ।
ਹਾਂ, ਲਾ ਦਿੰਦੇ ਹਾਂ। ਬਾਕੀ ਇਹ ਵੀ ਹੈ ਨਾ, ਜਿਹੜੇ 15 ਲੱਖ ਵਾਲੇ tractor 'ਚ ਲਾਉਂਦੇ ਨੇ, ਉਹ ਵੀ ਇਹਦੀ ਨਕਲ ਕਰਕੇ ਹੀ ਲਾਉਂਦੇ ਨੇ ਨਾ।
ਅੱਛਾ,
ਤੁਸੀਂ ਇੱਕ ਸਮਝੋ ਵੀ ਆਇਆ ਹੁਣ ਡਬਲ ਪੀਟੀਓ ਹੈ, ਕੋਈ ਵੀ tractor ਅੱਜ ਤੁਸੀਂ ਨਵਾਂ ਕਢਾਉਂਦੇ ਹੋ, ਤੁਹਾਨੂੰ ਕਾਪੀ ਦੇ ਉੱਤੇ ਆਈਪੀਟੀਓ ਲਿਖ ਕੇ ਨਹੀਂ ਦਿੰਦੇ, ਡਬਲ ਆਈਪੀਟੀਓ ਨਹੀਂ ਲਿਖ ਕੇ ਦਿੰਦੇ, ਇਹ 9 ਲਿਖ ਕੇ ਦਿੰਦਾ ਇਕੱਲਾ ਡਬਲ ਪੀਟੀਓ।
ਹਾਂ ਹਾਂ,
ਇਹਦੀ ਧੁਰ ਤੋਂ ਲੈ ਕੇ ਧੁਰ ਤੱਕ ਦੋ ਪੀਟੀਓ ਚੱਲਦੀਆਂ ਨੇਗੀਆਂ, ਬਾਕੀ ਦੀਆਂ ਸਿੰਗਲ ਪੀਟੀਓ ਚੱਲਦੀਆਂ ਨੇਗੀਆਂ।
ਓਕੇ, ਠੀਕ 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 ਹੈ। ਓਕੇ,
ਤੇ ਬਾਕੀ ਲੋਕ ਕਹਿੰਦੇ ਨੇ ਵੀ 105 ਵਾਲਾ ਆਪਾਂ ਇੰਜਨ ਕਰਾ ਲਈਏ, 105 ਦੇ ਪਿਸਟਨਾਂ 'ਚ ਗਰਮ ਹੋਣੋਂ ਨਹੀਂ ਹਟਦਾ, ਉਹ ਸਾਡੀ ਗਰੰਟੀ ਹੈਗੀ।
ਹਾਂ ਹਾਂ, ਵੀ ਜੇ ਗਰਮ ਹੋ ਜਾਏ tractor.
ਹਾਂ, ਗਰਮ ਹੋਵੇ ਅਸੀਂ ਗਰੰਟੀ ਹੈਗੀ, ਅਸੀਂ ਬੈਠੇ ਆਂਗੇ।
ਅੱਛਾ,
ਤੁਹਾਡਾ tractor 80 ਤੋਂ ਥੱਲੇ ਥੱਲੇ ਰਹੂਗਾ, ਜਿੰਨਾ ਮਰਜ਼ੀ ਲੋਡ ਪਾਈ ਜਾਏ, ਜਿੰਨਾ ਜੀ ਕਰਦਾ, ਪਰ ਸਾਡੇ ਮੁਤਾਬਕ ਕੰਮ ਹੋਇਆ ਹੋਵੇ, ਸਾਡੇ ਮੁਤਾਬਕ ਪੈਸਾ ਪਿਆ ਲੱਗਿਆ ਹੋਵੇ ਉਹਦੇ ਉੱਤੇ।
ਓਕੇ, ਠੀਕ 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 ਆ।
ਠੀਕ ਹੈ ਨਾ। ਤੇ ਬਾਕੀ ਹੋਰ ਸਵਾਲ ਆ ਤੁਹਾਡਾ ਕੋਈ? ਜਿਵੇਂ ਆਹ ਸਾਈਡ ਗੇਅਰ ਹੈ, ਇਹ ਸਾਈਡ ਗੇਅਰ ਆਪਾਂ ਮੇਨ ਹੈ ਇਹਦੇ ਸਾਈਡ ਗੇਅਰ ਦੇ।
ਸਾਈਡ ਗੇਅਰ ਕਰਤੇ।
ਹਾਂ, ਇਹ ਸਾਈਡ ਗੇਅਰ ਹੈਗਾ ਗਾ ਸੋਨਾਲੀਕਾ ਦੇ ਲੀਵਰਾਂ 'ਚ, ਤੇ ਤੁਹਾਨੂੰ ਅੱਜ ਦਿਖਾਉਣਾ ਗਾ ਆਪਣਾ।
ਹਾਂ, ਲਓ ਜੀ, ਜਿਵੇਂ ਅੱਗੇ ਟੈਂਕੀ ਦੇ ਉੱਤੇ ਗੇਅਰ ਪੈਂਦਾ ਸੀ ਨਾ, ਉਹ ਚੀਜ਼ ਵੀ ਬਾਈਆਂ ਨੇ ਮਤਲਬ ਕਰਤੀ ਹੈਗੀ ਸੈੱਟ।
ਤੇ ਹਾਂ,
ਇਹ ਹੁਣ ਗੇਅਰ ਇਦਾਂ ਜਿਵੇਂ ਆਮ ਨਵੇਂ ਟਰੈਕਟਰਾਂ ਦੇ ਹੁੰਦਾ ਸਾਈਡ ਦੇ ਉੱਤੇ ਗੇਅਰ, ਉਹ ਚੀਜ਼ ਕਰਤੀ ਹੈ ਲੀਵਰ ਉਵੇਂ ਕਰਤੇ। ਇਹ ਦੇਖੋ ਪੂਰਾ ਆਪਾਂ ਕਹਿੰਦੇ ਵੀ ਘਾਟਾਂ ਕੱਢਤੀਆਂ, ਪਲੇਟਫਾਰਮ ਵੀ ਬਹੁਤ ਵਧੀਆ ਬਣਿਆ ਯਾਰ।
ਇਹਨਾਂ ਵਾਲਾ ਹੀ। ਹਾਂ,
ਤੇ ਬਾਕੀ ਜਦੋਂ ਹੁਣ ਇਹ tractor ਇਹ ਤਿਆਰ ਹੋ ਜਾਣਗੇ, ਪ੍ਰੋਪਰ ਰੈਡੀ ਹੋ ਜਾਣਗੇ, ਫੇਰ ਗੱਲ ਬਣ ਜਾਣੀ ਆ।
ਆਹ ਦੇਖੋ ਜਿਹੜਾ ਤੁਹਾਨੂੰ ਕਿਹਾ ਸੀ ਪੰਪ, ਇਹ ਪੰਪ ਮੂਹਰੇ ਕੱਢਤਾ,
ਇਹ ਪੰਪ ਮੂਹਰੇ ਕਰਤਾ ਤੇ ਜਿਹੜਾ ਇਹਦਾ ਹਾਈਡ੍ਰੋਲਿਕ ਦਾ ਤੇਲ ਹੈਗਾ ਉਹ ਅਲੱਗ ਹੀ ਹੈਗਾ, ਅਲੱਗ ਹੀ ਕਰਤਾ।
ਅਲੱਗ ਹੀ ਕਰਤਾ।
ਵਾਹ ਜੀ ਵਾਹ।
ਅਸੀਂ ਨਵੇਂ ਟਰੈਕਟਰ 15 15 20 20 ਲੱਖ ਵਾਲੇ ਟਰੈਕਟਰਾਂ ਨਾਲੋਂ ਵੀ ਵਧੀਆ ਕੁਆਲਿਟੀ ਦੇ ਰਹੇ ਹਾਂਗੇ, ਉਦੋਂ ਵੀ ਸਿਰਾ। ਜਿਹੜੇ ਮਗਰਾਟ ਨੇਗੇ, ਮਗਰਾਟ ਜਿਹੜੇ
ਲਓ ਵੀ ਜਿਹੜੀਆਂ ਚੀਜ਼ਾਂ ਬੰਦਾ ਸੋਚਦਾ ਹੁੰਦਾ ਨਾ ਵੀ ਆਹ ਚੀਜ਼ਾਂ ਹੋ ਜਾਣ, ਉਹ ਚੀਜ਼ਾਂ ਤੁਹਾਨੂੰ tractor ਦੇ ਵਿੱਚ ਮਿਲਣਗੀਆਂ ਤਿਆਰ ਹੋਈਆਂ।
ਮਿਲਣਗੀਆਂ ਹੀ ਮਿਲਣਗੀਆਂ। ਆਹ tractor ਹੈਗਾ, ਇਹ 70 HP ਆਪਣਾ ਕਰਿਆ ਹੋਇਆ।
ਅੱਛਾ,
ਇਹਦੇ ਹੁਣ ਆਪਾਂ ਨੇ ਤੇਲ ਡਿਸਕ ਬ੍ਰੇਕਾਂ ਕਰਨੀਆਂ ਨੇਗੀਆਂ, ਤੇਲ 'ਚ ਡੁੱਬੀਆਂ ਬ੍ਰੇਕਾਂ। ਆਈਂ ਉਹ 65 ਬਾਈ ਖੜਾ ਗਾ, ਉਹਦੀਆਂ ਕਰਨੀਆਂ ਨੇ।
ਮੰਨ ਲਾ ਆਪਾਂ ਇਹ ਕਹਿ ਸਕਦੇ ਹਾਂ ਵੀ ਜੇ ਜਿੱਦਾਂ ਦੀ ਬੰਦੇ ਦੀ ਜ਼ਰੂਰਤ ਆ ਉਸੇ ਦੇ ਹਿਸਾਬ ਨਾਲ ਤੁਸੀਂ tractor ਡਿਜ਼ਾਈਨ ਕਰਕੇ ਦੇ ਦਿਓਗੇ, ਠੀਕ ਹੈ।
ਹਾਂ, ਜਿਵੇਂ ਵਾਲੇ ਦੀ ਸੋਚ ਹੈਗੀ,
ਜੇ ਉਹਨੂੰ ਚਾਹੀਦਾ ਵੀ ਯਾਰ ਵੀ ਅੱਜ ਨਵੇਂ ਟਰੈਕਟਰਾਂ ਦੇ ਵਿੱਚ ਆਹ ਫੰਕਸ਼ਨ ਆਉਂਦਾ, ਵੀ ਮੈਂ ਤਾਂ ਆਪਦੇ ਪੁਰਾਣੇ tractor ਦੇ ਵਿੱਚ ਆਹ ਫੰਕਸ਼ਨ ਪਾਉਣਾ 911 ਦੇ ਵਿੱਚ, ਤੁਸੀਂ ਪਾ ਦਿਓਗੇ?
ਅਸੀਂ ਪਾ ਦੇਂਗੇ ਜੀ 15 ਮਿੰਟਾਂ ਦੇ ਵਿੱਚ ਵਿੱਚ ਵਾਲੇ ਦਾ ਦਿਮਾਗ ਪੜ੍ਹ ਲੈਂਦੇ ਹੈਗੇ ਵੀ ਆਲਾ ਕੀ ਕਹਿਣਾ ਚਾਹੁੰਦਾ ਗਾ, ਕੀ ਬਣਵਾਉਣਾ ਚਾਹੁੰਦਾ ਆਪਣੇ ਤੋਂ, ਅਸੀਂ ਉਸੇ ਤਰ੍ਹਾਂ ਦੀ ਕਰ ਦਿੰਦੇ ਹਾਂ।
ਠੀਕ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਹੂੰ ਹੂੰ
ਇੱਕ ਸਾਡੀ ਹੋਰ ਆਈ ਗੁਰਪ੍ਰੀਤ ਜੀ, ਵੀ ਲੋਕ ਇੰਜਣ ਤਾਂ ਬੰਨ ਦਿੰਦੇ ਨੇਗੇ, ਇੰਜਣ ਬੰਨਣ ਤੋਂ ਬਾਅਦ ਪੱਲਾ ਛਡਾਉਣਾ ਚਾਹੁੰਦੇ ਨੇ।
ਹਾਂ ਹਾਂ, ਠੀਕ ਹੈ।
ਅਸੀਂ ਪੱਲਾ ਨਹੀਂ ਛਡਾਉਂਦੇ, ਅਸੀਂ ਪਹਿਲੀ ਕਾਲ ਵਾਲੇ ਦਾ ਫੋਨ ਚੱਕਦੇ ਆਂਗੇ, ਵਰਕਸ਼ਾਪ ਦਾ ਕੰਮ ਬਾਅਦ 'ਚ ਤੇ ਕੰਪਲੀਟ ਆ ਜਿਹੜੀ ਉਹ ਪਹਿਲਾਂ।
ਹਾਂ, ਪਹਿਲਾਂ ਵੀ ਜੇ ਕਿਸੇ ਨੂੰ ਲੱਗਦੀ ਹੈ ਭਾਈ ਮੈਨੂੰ ਆਹ ਦਿੱਕਤ ਆ ਗਈ ਮਾੜੀ ਮੋਟੀ ਕੋਈ।
ਹਾਂ ਹਾਂ, ਜੇ ਅੱਜ ਤੱਕ ਕਿਸੇ ਦੀ ਹੈਗੀ ਆ, ਉਹ ਵੀ ਆਪਾਂ ਨੂੰ ਦੱਸ ਸਕਦਾ ਗਾ। ਆਹ ਵੀਡੀਓ ਪਾਉਣੀ ਕੋਈ ਖਾਸ ਗੱਲ ਨਹੀਂ ਹੈਗੀ ਕਿ ਆਲਾ ਕਮੈਂਟਾਂ 'ਚ ਵੀ ਸੌ ਕੁਛ ਕਰ ਸਕਦਾ, ਪਰ ਹਾਲੇ ਤੱਕ ਆਪਾਂ ਭਾਈਆਂ ਵਾਂਗੂ ਸਾਰਿਆਂ ਦੇ ਨਾਲ ਖੜ੍ਹੇ ਆਂਗੇ, ਅੱਜ ਤੱਕ ਆਪਾਂ ਕਿਸੇ ਤੋਂ ਭੱਜੇ ਨਹੀਂ ਹੈਗੇ ਗੇ।
ਦੱਸ ਸਕਦਾ ਹਾਂ ਵੀ ਯਾਰ ਬਾਈਆਂ ਨੇ ਐਂ ਕੀਤਾ ਖੜੇ ਆ। ਹਾਂ, ਸਹੀ ਹੈ।
ਤੁਸੀਂ ਕੋਈ ਵੀ ਗੱਲਬਾਤ ਆ ਸਾਡੇ ਨਾਲ ਸ਼ੇਅਰ ਕਰੋ, ਪਰ ਹਾਂ ਇੰਨੀ ਜ਼ਰੂਰ ਹੈ ਵੀ ਕਸਟਮਰ ਨੂੰ ਗਰਮਾਇਸ਼ ਫੜਨ ਦੀ ਲੋੜ ਨਹੀਂ,
ਪਿਆਰ ਨਾਲ ਗੱਲ ਕਰ ਲੈ, ਪਿਆਰ ਨਾਲ ਕਿੰਨਾ ਮਰਜ਼ੀ ਕੰਮ ਲੈ ਲੈ।
ਕਿਸੇ ਦੇ ਮਗਰ ਲੱਗਣ ਦੀ ਲੋੜ ਹੈ। ਪਿਆਰ ਨਾਲ ਸਾਨੂੰ ਗੰਢ ਦੇ ਲੈ ਚਾਹੇ, ਅਸੀਂ ਉਹਦੇ ਨਾਲ ਆਂਗੇ, ਠੀਕ ਆ ਨਾ।
ਹਾਂ, ਸਹੀ ਹੈ।
ਜੇ ਹੁਣ ਸਾਡਾ ਬੰਨਿਆ ਹੋਇਆ tractor ਚੱਲਦਾ ਹੀ ਨਹੀਂ ਯਾਰ, ਫਿਰ ਬੰਨਣ ਦਾ ਕੀ ਫਾਇਦਾ?
ਕੀ ਫਾਇਦਾ। ਹਾਂ।
ਮਨ ਨੇ ਇਹ ਕਿਹਾ ਹੈਗਾ ਵੀ ਏਜੰਟੇ ਜਿੰਨਾ ਚਿਰ ਤੂੰ ਕਰਨਾ ਤਾਂ ਠੋਕ ਕੇ ਕੰਮ ਕਰ, ਨਹੀਂ ਕੰਮ ਨੂੰ ਛੱਡ ਦੀ।
ਛੱਡ ਦੇ। ਹੂੰ
ਜਿਹੜੇ ਆਪਦੇ ਆਪ ਨੂੰ ਵੱਡੇ ਥਾਪੀਆਂ ਮਾਰਦੇ ਨੇਗੇ ਵੀ ਅਸੀਂ ਐਂ ਕਰ ਦਿੰਦੇ ਜੀ, ਬਾਹ ਕਰ ਦਿੰਦੇ ਹੈਗੇ, ਸਵਾਦ ਤਾਂ ਫੇਰ ਹੈ ਮੂਹਰਲੀ ਹੁੱਕ ਤੋਂ ਲੈ ਕੇ ਮਗਰਲੀ ਹੁੱਕ ਤੱਕ ਬੰਨੋ, ਲਾ ਪੇਂਟ ਕਰੋ, ਲਾ ਟਾਇਰ ਟੱਪਾ ਨਵਾਂ ਚਾੜੋ, ਬੈਟਰੀਆਂ ਸੈਂਟਰੀਆਂ ਸਾਰਾ ਕੁਝ ਕਰਕੇ ਫਿਰ ਥਾਪੀਆਂ ਮਾਰ ਕੇ ਦਿਖਾਓ ਮੇਰੇ ਮੁਕਾਬਲੇ 'ਚ, ਸਵਾਦ ਤਾਂ ਫੇਰ ਹੈ।
ਹੂੰ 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 ਫੇਰ ਆਊਗਾ।
ਏਜੰਸੀ 'ਚੋਂ ਨਵਾਂ ਲਿਆ ਕੇ ਤਾਂ ਮੇਰੇ ਕੋਲੇ ਛੱਡ ਜਾਓ, ਟੈਂਪਾਂ ਪੰਪਾਂ ਮੈਂ ਐਡਵਾਂਸ ਕਰ ਦੂੰ, ਟਰਬੋ ਆਓ ਮੈਂ ਲਾ ਦੂੰਗਾ, ਉਹਦਾ ਕੀ ਨਵੇਂ ਦਾ ਕੀ ਔਖਾ, ਉਹ ਕਿੱਡੀ ਗੱਲ ਹੈਗੀ, ਉਹਦਾ ਨਾਰਮਲ ਗੱਲਾਂ ਨੇ ਜੀ।
ਹਾਂ। ਹੂੰ ਹੂੰ ਉਹ ਤਾਂ ਮਾੜੀਆਂ ਮਾੜੀਆਂ ਗੱਲਾਂ ਨੇ, ਉਹਨੂੰ ਐਂ ਤਾਂ ਨਹੀਂ ਕਹਿੰਦੇ ਵੀ ਯਾਰ ਆਹ ਕੰਮ ਕਰਤਾ।
ਹਾਂ, ਹੁਣ ਤੁਸੀਂ ਉਹ ਦੇਖ ਲਓ, ਤੁਹਾਨੂੰ ਅੱਜ ਉਹ ਦਿਖਾਉਂਦੇ ਯੂਪੀ ਵਾਲਾ tractor.
ਹਾਂ, ਸਹੀ ਆ।
2 ਮਿੰਟ ਬਾਈ ਬਸ।
ਆ ਜਾਓ ਜੀ, ਬਾਈ ਕੋਲੇ ਯੂਪੀ ਤੋਂ ਆਇਆ tractor. ਤੇ ਇੱਕ ਗੱਲ ਦੀ ਹੈਗੀ ਆ ਗੱਲ, ਜਿੰਨਾ ਕੁ ਹੁਣ ਮੇਰਾ ਏਜੰਟੇ ਦੇ ਨਾਲ ਵਾਹ ਵਾਸਤਾ ਗਾ ਭਰਾਵਾ, ਤੇ ਕੋਈ ਕੰਪਲੇਂਟ ਵਾਲੀ ਗੱਲ ਹੈ ਨਹੀਂ ਸਾਡੇ ਧਨੌਲੇ ਦੇ ਵਿੱਚ ਬਾਈ ਦੀ।
ਆਹ ਯੂਪੀ ਤੋਂ ਆਇਆ tractor, ਆਹ ਮੂਹਰੇ 13 ਦੇ ਟਾਇਰ ਨੇ,
ਤੇ ਇਹਦਾ ਹੁਣ ਕੀ ਕੀ ਪੈਂਡਿੰਗ ਆ? ਪੇਂਟ ਰਹਿ ਗਿਆ ਇੱਕ ਤਾਂ।
ਇਹਦਾ ਪੇਂਟ ਕੱਲਾ ਕੱਲਾ ਸਿਰਫ ਪੇਂਟ ਰਹਿ ਗਿਆ, ਬਾਕੀ ਸਾਰਾ ਆਲ ਐਂਡ ਓਕੇ ਆ।
ਬਾਕੀ ਜਿੱਦੇ ਤਿਆਰ ਹੋ ਗਿਆ ਵੀਰੋ ਭਰਾਵੋ, ਵੀਡੀਓ ਤੁਹਾਨੂੰ ਪਾਵਾਂਗੇ। ਉਹ ਵੀ 911 75 HP ਦੇ ਸਟਿੱਕਰਾਂ 'ਚ ਖੜਾ ਗਾ, ਇਹ ਵੀ 75 ਕੀਤਾ ਹੋਇਆ।
ਹਾਂ, ਇਹ ਵੀ 75 ਕੀ ਦਾ, ਇਹ ਤੁਸੀਂ ਐਂ ਨਹੀਂ ਹੈਗਾ ਕੰਮ ਤਾਂ ਦੁਨੀਆ ਹੀ ਕਰਦੀ ਹੈ ਯਾਰ, ਕੰਮ ਨਾਲ ਤਾਂ ਮੈਂ ਜਾਣਾ ਹੀ ਨਹੀਂ ਆ। ਤੇ ਪੰਪ ਵੀ ਨਵਾਂ ਲੱਗਿਆ ਹੋਇਆ, ਠੀਕ ਹੈ।
ਹਾਂ,
ਅੰਦਰੋਂ ਸਮਾਨ ਵੀ ਸਾਰਾ ਓਕੇ ਦੀ ਗ੍ਰੇਡ ਕੀਤਾ ਹੋਇਆ।
ਠੀਕ ਹੈ।
ਜਿਹੜੀ ਇਹ ਚਾਦਰ ਹੈਗੀ, ਚਾਦਰ ਮੈਂ ਸਪੈਸ਼ਲ ਲਵਾਉਣਾ ਗਾ।
ਅੱਛਾ
ਇਹ ਨਹੀਂ ਹੈਗਾ ਗਾ ਤੁਹਾਨੂੰ ਜੇ ਕਿਤੇ ਹੋਰ ਮੇਰੇ ਟਰੈਕਟਰਾਂ ਤੋਂ ਬਿਨਾਂ ਮਿਲਣੀ ਨਹੀਂ, ਸਪੈਸ਼ਲ ਆ।
ਅੱਛਾ।
ਮਕੈਨਿਕ ਨੂੰ ਇਹ ਕਿਹਾ ਵੀ ਜਿੱਥੇ ਲੋਕਾਂ ਤੋਂ ਆਪਾਂ ਜਿੰਨੇ ਪੈਸੇ ਲੈਂਦੇ, ਉਹ ਤੋਂ 2000 ਰੁਪਇਆ ਮੈਥੋਂ ਐਕਸਟਰਾ ਲੈ।
ਹਾਂ
ਕਾਪੀ 'ਚ ਓਨੇ ਪੈਸੇ ਲਿਖਣੇ ਜਿੰਨੇ ਤੂੰ ਲਏਗਾ, ਵੀ ਜਿਵੇਂ ਤੂੰ 2000 ਨਹੀਂ ਲਿਖਣਾ ਉਤਲਾ, ਵੀ ਤੈਨੂੰ ਮੈਂ 2000 ਰੁਪਇਆ ਅੱਡਾ ਐਕਸਟਰਾ ਦੇਊਂਗਾ।
ਹਾਂ ਹਾਂ।
ਐਸੇ ਤਰ੍ਹਾਂ ਹੀ ਮਗਰਾਟਾਂ ਦੇ ਵਿੱਚ ਆ ਮੇਰਾ, ਉਹ ਪੱਤੀ ਵਾਲੇ ਮਗਰਾਟ ਨੇ।
ਹੂੰ।
ਬੰਦਾ ਵਗ ਜੂ ਦੁਨੀਆ ਤੋਂ ਪਰ ਮਗਰਾਟ ਨਹੀਂ ਗਲਦੇ, ਇਹ ਗੱਲ ਦੀ ਗਰੰਟੀ ਹੈ ਮੇਰੀ।
ਮੇਰਾ ਨਹੀਂ ਜਾਂਦਾ, ਜਮਾਂ ਪੱਕੇ ਕੰਮ ਕਰਤੇ।
ਆਹ ਦੇਖ ਲਓ ਤੁਸੀਂ ਫਿਟਿੰਗ, ਤੁਸੀਂ ਮੈਨੂੰ ਕੋਈ ਟਾਂਕਾ ਦਿਖਾ ਦਿਓ।
ਹੁਣ ਵੇਟਿੰਗ ਵੂਟਿੰਗ ਕਿੰਨੀ ਕੁ ਆ ਗਈ ਜੇ ਕਿਸੇ ਨੇ tractor ਛੱਡਣਾਗਾ?
ਹੁਣ ਪਤਾ ਕੀ ਗੱਲ ਹੈ ਗੁਰਪ੍ਰੀਤ, ਵੇਟਿੰਗ ਵਾਲੀ ਗੱਲ ਹੈ ਜਿਹੜੀ, ਵੇਟਿੰਗ ਦੇ ਵਿੱਚ ਨਾ ਲੋਕ ਖੱਜਲ ਖਰਾਬ ਵਾਲੇ ਹੁੰਦੇ ਸੀ।
ਹੂੰ
ਮੈਨੂੰ ਬਹੁਤ ਲੋਕਾਂ ਨੇ ਕਿਹਾ ਵੀ ਬਾਈ ਤੇਰੇ ਕਾਰਨ ਯਾਰ ਅਸੀਂ ਉੱਥੇ ਫਸ ਗਏ।
ਹੂੰ।
ਮੈਂ ਹੁਣ ਲੋਕਾਂ ਨੂੰ ਕਹਿਣਾ ਗਾ ਵੀ ਮੇਰੀ ਕੋਈ ਵੇਟਿੰਗ ਨਹੀਂ, ਜਿਹਦਾ tractor ਵਿਹਲਾ ਲੈ ਕੇ ਆ ਜਾਓ, ਮੈਂ ਆਪਦੇ ਮਕੈਨਿਕ ਵਧਾ ਦੂੰਗਾ, ਮੈਂ ਆਪਦਾ ਪਲਾਟ ਵਧਾ ਦੂੰਗਾ, ਪਰ ਮੈਂ ਲੋਕਾਂ ਨਾਲ ਠੱਗੀਆਂ ਹੋਣੋਂ ਬੰਦ ਕਰਤੀਆਂ।
ਠੀਕ ਹੈ, ਛੱਡ ਦਿਓ। ਹੂੰ ਹੂੰ। ਠੀਕ ਹੈ।
ਲੋਕ ਮੈਨੂੰ ਆ ਕੇ ਇੰਨਾ ਯਾਰ ਲੋਕ ਐਂ ਕਹਿੰਦੇ ਨੇ, ਗੁਰਜੰਟ ਜੇ ਤੂੰ ਸਾਡਾ tractor ਫੜ ਲੈਂਦਾ ਨਾ, ਅਸੀਂ ਉੱਥੇ ਠੱਗੀ ਤੋਂ ਬਚ ਜਾਂਦੇ।
ਹੂੰ ਹੂੰ
ਸਾਡੇ tractor 'ਚ ਉਹਨਾਂ ਨੇ ਪਾਇਆ ਹੀ ਕੁਛ ਨਹੀਂ, ਪੈਸਾ ਇੰਨਾ ਲੈ ਲਿਆ।
ਹੂੰ।
ਕੋਈ ਕਹਿੰਦਾ ਮੇਰਾ 10 ਲੱਖ ਲਵਾਦਾ, ਕੋਈ ਕਹਿੰਦਾ ਇੰਨਾ ਲਵਾਦਾ।
ਹੁਣ ਬਾਈ ਗੱਲ ਦੀ ਜੱਜਮੈਂਟ ਦਾ ਤੁਸੀਂ ਆ ਇੱਥੋਂ ਕਰ ਸਕਦੇ ਹੋਗੇ, ਜਿਹੜੇ ਬਾਈ ਨੇ ਨਟ ਲਾਏ ਨੇ TVS ਦੇ 10.9 ਦੇ ਲਾਏ ਨੇ, ਜਮਾਂ ਟੌਪ ਵਾਲੀ ਕੁਆਲਿਟੀ ਲੱਗੀ ਹੋਈ ਹੈ, ਹਨਾ। ਆਮ ਬੰਦਾ ਆ ਗੱਲਾਂ ਦੇ ਉੱਤੇ ਬਰੀਕੀਆਂ ਦੇ ਵਿੱਚ ਨਹੀਂ ਪੈਂਦਾ। ਸੋ ਤੁਸੀਂ ਤਸੱਲੀ ਨਾਲ ਕੰਮ ਕਰਵਾ ਸਕਦੇ ਹੋਗੇ, ਠੀਕ ਹੈ।
ਇਹ ਗੁਰਪ੍ਰੀਤ ਤੁਹਾਨੂੰ ਪਤਾ ਨਾ,
ਤੇ ਨੰਬਰ ਸਕਰੀਨ ਤੇ ਆ ਬਾਈ ਦਾ। ਵੀਡੀਓ ਅਸੀਂ ਬਾਹਲੀ ਲੰਮੀ ਨਹੀਂ ਕਰਦੇ ਤਾਂ ਕਿ ਤੁਹਾਡਾ ਸਮਾਂ ਨਾ ਖਰਾਬ ਹੋਵੇ, ਤੇ ਤੁਸੀਂ ਅੱਖਾਂ ਮੀਚ ਕੇ ਆ ਸਕਦੇ ਹੋ, ਤਸੱਲੀ ਨਾਲ ਆਪਦਾ ਜਿਹੜਾ ਕੰਮ ਕਰਵਾ ਸਕਦੇ ਹੋ। ਧਨੌਲੇ ਐਕਸਿਸ ਬੈਂਕ ਦੇ ਬਿਲਕੁਲ ਨੇੜੇ ਆ ਬਾਈ ਦੀ ਵਰਕਸ਼ਾਪ, ਤੇ ਨੰਬਰ ਆਹ ਤੁਹਾਨੂੰ ਮੈਂ ਬੋਰਡ ਤੇ ਵੀ ਦਿਖਾ ਦਿੰਨਾ ਗਾ, ਠੀਕ ਹੈ। ਇਹਨਾਂ ਨੰਬਰਾਂ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਬਾਕੀ ਦੀ ਵੀਡੀਓ ਜੇ ਇਹਨਾਂ ਨੇ ਦੇਖਣੀ ਚੈਨਲ ਤੇ ਵੀ ਉਹ ਪਾ ਦਿਓ ਆਪਣਾ ਚੈਨਲ ਧਨੌਲਾ tractor ਦੇ ਨਾਂ ਤੇ ਆਪਣਾ ਚੈਨਲ ਚੱਲਦਾ ਹੈਗਾ।
ਧਨੌਲਾ tractor ਦੇ ਨਾਂ ਤੇ ਚੈਨਲ ਆ, ਮੈਂ ਲਿੰਕ ਮੈਂਸ਼ਨ ਕਰ ਦਿੰਦਾ ਥੱਲੇ, ਉਹਤੇ ਤੁਸੀਂ ਹੋਰ ਵੀ ਵੀਡੀਓਜ਼ ਦੇਖ ਸਕਦੇ ਹੋਗੇ।
ਹਾਂ, ਪਿਆਰ ਭਰੀ ਸਤਿ ਸ੍ਰੀ ਅਕਾਲ।